काफी सालों से कनाडा में मिसिसागा आर्ट अवार्ड हो रहे हैं और इस बार भी thirtieth Mississauga arts award हुए और प्रोमिनेंट लोग एंड आर्टिस्ट इस अवार्ड यानी कि इस स्पेशल दिन का हिस्सा बने। इसी के साथ उन्हें नॉमिनेट भी किया गया। बता दें कि मिसिसागा आर्ट अवार्ड टैलेंटेड लोगों के लिए बहुत बड़ी अपॉर्चुनिटी लेकर आता है एंड मिसिसागा आर्ट अवार्ड जिनमें टैलेंट है उन्हें अवार्ड देकर ऑनर किया जाता है एंड अप्रिशिएट किया जाता है। म्यूजिक अवार्ड्स और अलग अलग कैटेगरी के जिनमें भर भर के टैलेंट है उन्हें मिसिसागा आर्ट अवार्ड दिया जाता है। एंड ज़रा सुनो वहां पहुंचे गेस्ट और नॉमिनेटेड लोग एंड स्पेशल वहां की ऑडियंस ने क्या बोला इस अवार्ड के बारे में।
ਜੀ ਹਾਂ, ਪੰਨੂਸ ਡਾਈਨਿੰਗ ਐਂਡ ਡਿਜ਼ਰਟਸ ਵੱਲੋਂ ਔਰ ਪੰਜਾਬੀ ਧੜਕਣ ਟੀਵੀ ਵੱਲੋਂ ਅਸੀਂ Canada DAY ਮੇਲਾ ਅੱਜ ਮਨਾਇਆ। ਔਰ ਨਾਲ ਦੀ ਨਾਲ ਖੁਸ਼ੀ ਦੀ ਗੱਲ ਇਹ ਹੈ ਕਿ ਮਿਸ ਪੰਜਾਬਣ ਵੀ ਅਸੀਂ, ਜਿੱਥੇ ਸਾਡੇ ਇੰਨੇ ਪੰਜਾਬੀ ਆ ਗਏ ਨੇ ਟੋਰਾਂਟੋ, ਕੈਨੇਡਾ ਔਰ ਬਾਹਰਲੇ ਮੁਲਕਾਂ ਵਿੱਚ, ਉਹਨਾਂ ਵਿੱਚ ਅਸੀਂ ਮਿਸ ਪੰਜਾਬਣ ਦਾ ਵੀ ਕੰਪੀਟੀਸ਼ਨ ਕੀਤਾ ਔਰ ਨਾਲ ਦੀ ਨਾਲ ਤੀਆਂ ਦਾ ਮੇਲਾ ਵੀ। ਆਹ ਵੇਖੋ ਕਿੰਨੀਆਂ ਖੂਬਸੂਰਤ ਲੇਡੀਜ਼ ਆ ਰਹੀਆਂ ਨੇ। ਗੁਗਨੀ ਗਿੱਲ ਹੈ। ਗੁਗਨੀ ਜੀ, ਤੁਸੀਂ ਹੈਲੋ ਕਰ ਦਿਓ ਇੱਕ ਵਾਰ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
She was one of the judges. Thank you so much. Thank you. ਔਰ ਬੜਾ ਖੂਬਸੂਰਤ ਮੇਲਾ ਹੋ ਰਿਹਾ ਜੀ।
ਬਿਲਕੁਲ ਜੀ, ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਮੇਲਾ ਤਾਂ ਫੁੱਲ ਹੋ ਗਿਆ, ਤੂੰ ਕਿੱਥੇ ਆ?
ਪਹਿਲਾਂ ਤਾਂ ਸਾਰਿਆਂ ਨੂੰ happy Canada Day, Canada Day ਦੀ ਬਹੁਤ ਬਹੁਤ ਵਧਾਈ। ਐਂਡ ਕੈਨੇਡਾ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਕਲਚਰ ਨੂੰ ਇੱਥੇ ਸੈਲੀਬ੍ਰੇਟ ਕਰਨ ਦਾ ਮੌਕਾ ਦਿੱਤਾ, ਸਾਡਾ ਖਾਣ ਪਾਣ ਸਾਨੂੰ ਇੰਜੋਏ ਕਰਨ ਦਿੱਤਾ। ਔਰ ਅੱਜ ਦਾ ਜਿਹੜਾ ਤੀਆਂ ਦਾ ਮੇਲਾ ਹੈ, ਪੰਨੂਜ਼ ਡਾਈਨਿੰਗ ਐਂਡ ਡਿਜ਼ਰਟ ਦੇ ਅੰਦਰ ਸਜਾਇਆ ਗਿਆ। ਸੋ ਮੈਂ ਆਪ ਵੀ ਇੱਕ ਸਿੰਗਰ ਆਰਟਿਸਟ ਹਾਂ ਔਰ ਹੋਸਟ ਕੀਤਾ ਅੱਜ ਦੇ ਇਸ ਮੇਲੇ ਨੂੰ ਔਰ ਆਰਗੇਨਾਈਜ਼ਰ ਟੀਮ 'ਚ ਵੀ ਮੈਂ ਸ਼ਾਮਿਲ ਸੀ ਤੇ ਬਹੁਤ ਵਧੀਆ ਓਵਰਆਲ ਐਕਸਪੀਰੀਅੰਸ ਰਿਹਾ। ਲੋਕਾਂ ਦਾ ਬਹੁਤ ਹੁੰਮ ਹੁਮਾ ਕੇ ਪਿਆਰ ਮਿਲਿਆ, ਪਰਿਵਾਰ ਪਹੁੰਚੇ ਇੱਥੇ ਔਰ ਇਸ ਦੇ ਨਾਲ ਨਾਲ ਅਸੀਂ ਮਿਸਿਸ ਪੰਜਾਬਣ ਐਂਡ ਮਿਸ ਪੰਜਾਬਣ the we competition ਕਰਵਾਇਆ ਗਿਆ। So overall it's amazing.
ਸਾਰਿਆਂ ਨੂੰ Canada DAY ਦੀ ਲੱਖ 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 ਵਧਾਈਆਂ। ਆਫ ਕੋਰਸ ਇੰਨੀ ਸੋਹਣੀ ਧਰਤੀ ਤੇ ਆਪਾਂ ਸਾਰੇ ਪੰਜਾਬੀ ਇਕੱਠੇ ਰਲੇ ਰਲੇ ਆ, ਮਿਲੇ ਆ ਤੇ ਇੰਨਾ ਵਧੀਆ ਮਾਹੌਲ ਹੈ। ਅੱਜ ਪੰਨੂਸ ਬਰੈਂਪਟਨ ਤੇ ਤੀਆਂ ਦਾ ਮੇਲਾ ਚੱਲ ਰਿਹਾ, ਇੰਨੇ ਸੋਹਣੇ ਗਾਣੇ, dance ਤੇ ਇੰਨੀ ਵਧੀਆ ਹੋਸਟਿੰਗ ਚੱਲ ਰਹੀ ਹੈ ਕਿ ਬਹੁਤ ਹੀ ਆਨੰਦ ਆ ਰਿਹਾ ਹੈ। ਇੰਨੇ ਲੋਕ ਆਏ ਹੋਏ ਨੇ, ਪੀਟੀਸੀ ਤੋਂ ਤੁਸੀਂ ਆਏ ਹੋ, ਬਾਕੀ ਦੂਰਦਰਸ਼ਨ ਤੋਂ ਆਏ ਹੋ, ਬਹੁਤ ਸਾਰੇ ਲੋਕ ਆਏ ਨੇ ਇੱਥੇ ਆਪਣਾ ਕਵਰ ਕਰਨ ਵਾਸਤੇ ਵੀ ਤੇ ਬਹੁਤ ਹੀ ਵਧੀਆ ਮਾਹੌਲ ਹੈ। ਮੈਂ ਕਹਾਂਗਾ ਇਸ ਤੋਂ ਵਧੀਆ ਹੋਰ ਕੀ ਚਾਹੀਦਾ ਕਿ ਆਪਣੀ ਇੰਡੀਆ ਨੂੰ, ਪੰਜਾਬ ਨੂੰ ਛੱਡ ਕੇ ਆਪਾਂ ਕੈਨੇਡਾ 'ਚ ਵੀ ਇੱਦਾਂ ਦਾ ਮਾਹੌਲ ਦੇਖ ਪਾ ਰਹੇ ਹਾਂ ਤੇ ਇੰਜੋਏ ਕਰ ਪਾ ਰਹੇ ਹਾਂ ਆਪਣੇ ਸਾਰੇ ਫਰੈਂਡਸ ਨਾਲ, ਫੈਮਿਲੀ ਨਾਲ। ਤੇ ਤੁਸੀਂ ਸਾਰੇ ਵੀ ਜ਼ਰੂਰ ਆਓ ਜੀ ਐਂਡ ਇੰਜੋਏ ਕਰੋ, ਬਹੁਤ ਹੀ ਵਧੀਆ।
ਬੜੀਆਂ ਸੋਹਣੀਆਂ ਮੁਟਿਆਰਾਂ ਲੱਗ ਰਹੀਆਂ ਸੀ, ਇੰਨੀਆਂ ਪਿਆਰੀਆਂ। ਤੇ ਜਿਹੜਾ ਸਾਡਾ ਕਲਚਰ ਦਾ ਜਿਹੜਾ ਪਹਿਰਾਵਾ ਹੈ, there is no comparison to it. ਤੇ ਬਹੁਤ ਪਿਆਰੇ ਲੱਗੇ ਉਹਨਾਂ ਦੀ ਪਰਫਾਰਮੈਂਸ, ਟੈਲੈਂਟ ਵੀ ਦੇਖਿਆ। ਸੋ ਫੁੱਲੀ ਅਸੀਂ ਇੰਜੋਏ ਕਰ ਰਹੇ। ਉੱਪਰੋਂ ਸਿੰਗਰਸ ਨੇ, ਇੱਕ ਤੋਂ ਬਾਅਦ ਇੱਕ ਕਮਾਲ ਸਿੰਗਰਸ ਆ ਰਹੇ ਨੇ, ਸੋ ਉਹ ਵੀ ਬਹੁਤ ਜ਼ਿਆਦਾ ਸੀ, ਮੈਂ ਇੰਜੋਏ ਕੀਤਾ ਡੈਫੀਨਿਟਲੀ।
ਮੈਨੂੰ ਤਾਂ ਬਹੁਤ ਹੀ ਅੱਛਾ ਲੱਗਿਆ। ਮੈਨੂੰ ਸੱਚੀ ਕਹਿ ਰਹੀ ਹਾਂ, ਦਿੱਲੀ 'ਚ ਮੈਂ ਇੰਨਾ ਜ਼ਿਆਦਾ ਇੰਜੋਏ ਨਹੀਂ ਕੀਤਾ ਹੋਏਗਾ ਤੀਆਂ ਦਾ ਮੇਲਾ ਜੋ ਮੈਂ ਕੈਨੇਡਾ 'ਚ ਕਰ ਰਹੀ ਹਾਂ। ਬਹੁਤ ਬਹੁਤ ਅਮੇਜ਼ਿੰਗ, ਅੰਦਰ ਪ੍ਰੋਗਰਾਮ ਬੜਾ ਅੱਛਾ ਹੋ ਰਿਹਾ ਹੈ, ਪੂਰਾ ਸਾਰਿਆਂ ਨੂੰ ਟਾਈਮ ਦੇ ਰਹੇ ਨੇ ਅੱਛੀ ਤਰ੍ਹਾਂ ਬੋਲਣ ਦਾ, ਕਰਨ ਦਾ।
ਬਹੁਤ ਮਜ਼ਾ ਆ ਰਿਹਾ ਹੈ। ਜਿਵੇਂ ਆਪਣੇ ਤੀਆਂ ਦਾ ਮੇਲਾ ਐਵੇਂ ਹੈਗਾ ਜਿਵੇਂ ਆਪਣੇ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰਨੇ ਆ ਤੇ ਸਾਰੀ ਕਮਿਊਨਿਟੀ ਇਕੱਠੀ ਆਉਂਦੀ ਹੈ ਇੱਥੇ, ਇੰਜੋਏ ਕਰਨੇ ਆ, ਖਾਂਦੇ ਪੀਂਦੇ ਆ, dance ਹੁੰਦਾ ਹੈ, ਗਾਣੇ ਹੁੰਦੇ ਹੈ, ਇੱਕ ਦੂਜੇ ਨੂੰ ਜਾਣਦੇ ਆ। ਤੇ I think ਇਹ ਬਹੁਤ ਜ਼ਿਆਦਾ ਅੱਛਾ ਇਨੀਸ਼ੀਏਟਿਵ ਹੈਗਾ ਜੋ ਤੀਆਂ ਦਾ ਮੇਲਾ ਆਰਗੇਨਾਈਜ਼ ਕਰਦੇ ਹੈ। ਉਹਨਾਂ ਨੂੰ thank you and we loved it, ਬਹੁਤ ਮਜ਼ਾ ਆਇਆ ਸਾਨੂੰ।
ਹਾਂਜੀ, ਪਹਿਲਾਂ ਤਾਂ ਸਾਰੇ ਹੀ ਕੈਨੇਡਾ ਵਾਸੀਆਂ ਨੂੰ ਬਹੁਤ ਬਹੁਤ Canada DAY ਦੀ ਵਧਾਈ ਹੋਵੇ। Happy Canada Day. ਮੈਂ ਰਜਨੀ ਸ਼ਰਮਾ ਤੁਹਾਡੀ ਆਲਵੇਜ਼ ਹਰੇਕ ਤੀਆਂ ਗਿੱਧੇ ਪ੍ਰੋਗਰਾਮਾਂ ਦੇ ਵਿੱਚ ਪਹੁੰਚਦੀ ਹਾਂ। ਇਹ ਬਹੁਤ ਵੱਡਾ ਉਪਰਾਲਾ ਹੈ, ਬਹੁਤ ਸੋਹਣਾ। ਪੰਨੂ ਰੈਸਟੋਰੈਂਟ ਵਾਲਿਆਂ ਨੇ ਅੱਜ ਤੀਆਂ ਦਾ ਮੇਲਾ ਕਮ Canada DAY ਫ੍ਰੀ ਰੱਖਿਆ ਹੋਇਆ ਹੈ। ਸਾਰੇ ਬਹੁਤ ਭਰਿਆ ਹੋਇਆ ਮੇਲਾ, ਸਿੰਗਰ ਆਏ ਹੋਏ ਹੈ ਬਹੁਤ ਵਧੀਆ ਤਰੀਕੇ ਦੇ ਨਾਲ। ਮਿਸ ਪੰਜਾਬਣ, ਮਿਸਿਸ ਪੰਜਾਬਣ, ਨਿੱਕੀ ਪੰਜਾਬਣ ਵੀ ਕੱਢੀ ਹੈ, ਬਹੁਤ ਚੰਗਾ ਲੱਗਿਆ। ਆਪਣੇ ਕਲਚਰ ਨਾਲ ਜੁੜੇ ਹੋਏ ਹੈ। ਸੋ ਇਦਾਂ ਹੀ ਹੁਣ ਗਰਮੀਆਂ ਗਰਮੀਆਂ ਸਾਰੀਆਂ ਜਗ੍ਹਾ ਤੇ ਮੇਲੇ ਹੈ, ਭਰਪੂਰ ਹੁੰਗਾਰਾ ਦਿਓ, ਜ਼ਰੂਰ ਪਹੁੰਚੋ ਹਰੇਕ ਥਾਂ ਤੇ, ਕਿਉਂਕਿ ਤੁਹਾਡੇ ਨਾਲ ਹੀ ਇਹ ਤੀਆਂ ਦੇ ਮੇਲੇ ਸਾਰੇ ਸੋਹੰਦੇ ਨੇ। ਸਾਰੇ ਜਿਹੜੇ ਮਿਲ ਕੇ ਆਓ ਆਪਾਂ ਰੱਜ ਕੇ। ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਮੀਡੀਆ ਦਾ ਵੀ, ਜਿਨ੍ਹਾਂ ਨੇ ਅੱਜ ਇਹਨਾਂ ਨੂੰ ਲਾਈਵ ਪੇਸ਼ ਕਰ ਰਹੇ ਹੈ। ਔਰ ਮੈਂ ਇੱਕ ਰਿਕੁਐਸਟ ਕਰਾਂਗੀ, ਵੀਹ ਜੁਲਾਈ ਨੂੰ ਬੀ ਆਰ ਮਾਨੋ ਪਾਰਕ 'ਚ ਹਰ ਸਾਲ ਦੀ ਤਰ੍ਹਾਂ ਚੌਵੀਵੀਂ ਰਜਨੀ ਸ਼ਰਮਾ ਦੀਆਂ ਤੀਆਂ ਨੇ, ਉੱਥੇ ਫ੍ਰੀ, ਐਵਰੀਥਿੰਗ ਫ੍ਰੀ ਹੈ, ਆਓ ਇੰਜੋਏ ਕਰਨਾ। ਸਪੈਸ਼ਲ ਸਾਡਾ ਹੁੰਦਾ ਹੈ ਖੀਰ ਮਾਲਪੂੜੇ। ਸੋ ਸਿਟੀ ਦੇ ਸਾਰੇ ਪਰਮੰਨੇ ਬੰਦੇ ਆਉਂਦੇ ਨੇ, ਤਾਂ ਮੈਂ ਮੀਡੀਆ ਵਾਲਿਆਂ ਨੂੰ ਵੀ ਰਿਕੁਐਸਟ ਕਰਦੀ ਹਾਂ ਜ਼ਰੂਰ ਪਹੁੰਚਣਾ। ਔਰ ਅੱਜ ਦੇ ਸ਼ੋਅ ਲਈ ਬਹੁਤ ਬਹੁਤ ਧੰਨਵਾਦ ਹੈ। ਇੱਦਾਂ ਹੀ ਕਾਮਯਾਬ ਰਹੋ ਤੁਸੀਂ ਬੱਚੇ ਵੀ, ਐਨ ਅੱਗੇ ਵਧੋ ਔਰ ਸਾਰੀ ਜਗ੍ਹਾ ਦੋ। ਇੱਕ ਵਾਰੀ ਫੇਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬੜਾ ਅੱਛਾ ਲੱਗਿਆ। ਕੈਨੇਡਾ ਹਮੇਸ਼ਾ ਮਜ਼ਾ ਆਉਂਦਾ ਜਦੋਂ ਬਰੈਂਪਟਨ ਆਈਦਾ, ਟੋਰਾਂਟੋ ਆਈਦਾ, ਸੋ ਲੋਕ ਪਿਆਰ ਬਹੁਤ ਕਰਦੇ ਨੇ ਇੱਥੇ। ਸੋ ਹਮੇਸ਼ਾ ਛੋਟਾ ਹੋਵੇ, ਵੱਡਾ ਹੋਵੇ ਫੰਕਸ਼ਨ, ਲੇਕਿਨ ਆਡੀਅੰਸ ਅੱਛੀ ਹੋਵੇ ਤੇ ਬੜਾ ਮਜ਼ਾ ਆਉਂਦਾ ਇੱਕ ਕਲਾਕਾਰ ਨੂੰ ਗਾਉਣ ਦਾ। ਸੋ ਮੈਂ ਬਹੁਤ ਇੰਜੋਏ ਕੀਤਾ।
ਸਰ ਜੀ, ਬਹੁਤ ਬਹੁਤ thank you. ਮੇਰੇ ਵੱਲੋਂ ਵੀ ਸਾਰੇ ਸਰੋਤਿਆਂ ਨੂੰ, ਕੁੱਲ ਲੋਕਾਈ ਨੂੰ, ਸਾਰੀ ਦੁਨੀਆ ਨੂੰ Canada DAY ਦੀ ਬਹੁਤ ਬਹੁਤ ਮੁਬਾਰਕਾਂ। ਅੱਜ ਮੈਂ ਇੱਥੇ ਤੀਆਂ ਦਾ ਮੇਲਾ ਇੱਕ ਹੋ ਰਿਹਾ ਸੀਗਾ ਤੇ ਨਾਲ ਨਾਲ Canada DAY ਮਨਾਇਆ ਜਾ ਰਿਹਾ ਤੇ ਉੱਥੇ ਆਇਆ ਮੈਂ, ਪਰਫਾਰਮ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ ਜੀ, ਬਹੁਤ ਚੰਗਾ ਲੱਗਾ ਜੀ।
ਕੈਨੇਡਾ ਹੋਏ ਚਾਹੇ ਕੋਈ ਵੀ ਮੁਲਕ ਹੋਏ, ਅ, ਸਾਨੂੰ ਸਭ ਨੂੰ ਮਿਲ ਕੇ ਐਜ਼ ਅ ਕਮਿਊਨਿਟੀ ਬਣਾਉਣਾ ਚਾਹੀਦਾ ਹੈ ਤੇ ਜਿਹਦੇ ਕਾਰਨ ਸਾਡੇ ਜਿਹੜੇ ਅੱਗੇ ਜਨਰੇਸ਼ਨ ਹੈਗੀ ਹੈ, ਉਹਨਾਂ ਨੂੰ ਪਤਾ ਲੱਗੂਗਾ ਕਿ ਬਈ ਕਿਸ ਤਰ੍ਹਾਂ ਦਾ ਫੈਸਟੀਵਲ ਸਾਡੇ ਇੰਡੀਆ ਦੇ ਹੁੰਦੇ ਹੈਗੇ ਸੀ, ਪੰਜਾਬ ਦੇ ਹੁੰਦੇ ਹੈਗੇ ਸੀ।